ਮੈਨੂੰ ਤਾਂ ਰੋਕ ਦਿੰਦੇ ਯਾਰ। ਜਾ ਯਾਰ।
ਮੈਂ ਕਹਿ ਰਹੀ ਹਾਂ, ਮੈਂ ਹੈ ਇਹ ਕਿੱਥੇ ਨੂੰ?
ਹੈਂ ਬਾਈ ਨਾ ਖਾਣੇ ਨਹੀਂ ਜੀ, ਹੈਂ ਐਂ ਰੱਖ ਕੇ ਬਹਿ ਜੇ ਕਰ ਮਨਜੀਤ, ਛੋਟੇ ਛੋਟਿਆਂ ਜਾਂ ਗੱਲਾਂ ਐਂ ਖੇਲ ਲੈ ਕਰ ਨਹੀਂ।
ਛੋਟੇ ਛੋਟੇ ਸ਼ਹਿਰ।
ਕਸ਼ਮੀਰ ਤੇ ਤੈਂ ਮਤਲਬ ਚੱਕਰ ਲਾਏ ਹੋਣੇ ਹੈ। ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਲੱਗੇ ਤੇ ਜੀ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਵੇ ਜੀ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਜਿੰਨੇ ਵੀ ਆਪਣੇ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਵੀਰ ਭੈਣ ਭਰਾ ਜੁੜੇ ਵੇ, ਸਾਰਿਆਂ ਦਾ ਉਹਨਾਂ ਦਾ ਵੀ ਦਿਲੋਂ ਧੰਨਵਾਦ ਹੈ, ਜਿਹੜੇ ਕਮੈਂਟ ਕਰਦੇ ਤੇ ਲਾਈਕ ਸ਼ੇਅਰ ਵੀ ਕਰਦੇ। ਤੇ ਲਓ ਜੀ ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਤੇ ਦਿਨ ਹੈ ਜੀ ਅੱਜ ਸ਼ੁੱਕਰਵਾਰ, ਕੱਲ੍ਹ ਨੂੰ ਸ਼ਨੀਵਾਰ, ਐਤਵਾਰ। ਤੇ ਜਸਕਰਨ ਦਾ ਪੇਪਰ ਹੋ ਲਿਆ ਅੱਜ ਤੇ ਦੋ ਛੁੱਟੀਆਂ। ਹੁਣ ਜਸਕਰਨ ਗਿਆ ਬਾਈ ਟਿਊਸ਼ਨ ਤੇ ਮਨਜੀਤ ਵੀ ਆਪਣਾ ਸਬਜ਼ੀ ਦਾ ਕਰ ਰਹੀ ਹੈ। ਤੇ ਬੁਖਾਰ ਹੋਣ ਕਰਕੇ ਨਾ ਜੇ ਕੰਮਕਾਰ ਕਰ ਲਓ ਦਸ ਵੀਹ ਮਿੰਟ ਤਾਂ ਥੋੜ੍ਹਾ ਕੁ ਵੀਕਨੈਸ ਕਰਕੇ ਨਾ ਥਕਾਵਟ 'ਚ ਆ ਜਾਂਦਾ ਸਰੀਰ। ਬਾਕੀ ਤੁਸੀਂ ਦੇਖ ਰਹੇ ਮੈਂ ਛਾਤਰੀ ਚੱਕੀ ਖੜਿਆ ਜੀ, ਛਾਤਰੀ ਵੀ ਨਵੀਂ ਲਿਆਈ ਤੇ ਦਸ ਕੁ ਦਿਨ ਪਹਿਲਾਂ ਮੈਂ ਉਦਘਾਟਨ ਕਰਦੀ ਹੈ ਜੀ ਅੱਜ। ਤੇ ਆਪਣਾ ਨਾ ਬਾਰਿਸ਼ ਹੋ ਰਹੀ ਹੈ ਜੀ। ਪਹਿਲਾਂ ਤਾਂ ਦਸ ਕੁ ਵਜੇ ਕਰਾਲੀ ਕਿੰਨੀ ਬਹੁਤ ਮੀਂਹ ਪਿਆ ਜੀ, ਗਿਆਰਾਂ ਵਜੇ ਆਪਣਾ ਬੰਦਾ ਸਮਾਨ ਲੈਣ ਗਿਆ ਪਤਾ ਜੀ ਟਰੈਕਟਰ ਦਾ। ਹੁਣ ਮੈਂ ਆਇਆ ਤਾਂ ਜਸਕਰਨ ਨੂੰ ਛੱਡਣ ਘਰੇ, ਤੇ ਤੁਸੀਂ ਨਾਲ ਬਣੇ ਰਹੋ, ਤੁਹਾਨੂੰ ਹੁਣ ਵਿਊ ਬਾਹਰ ਦਾ ਵੀ ਦਿਖਾਉਂਦੇ। ਤੇ ਮੌਸਮ ਮੀਂਹ ਪੈ ਰਿਹਾ ਜੀ ਨਿੱਕੀ ਨਿੱਕੀ ਕਿਣੀ ਦਾ, ਐਨ ਮੀਂਹ ਪੈ ਰਿਹਾ। ਇੱਧਰ ਟੀਨਾ ਥੱਲੇ ਹੀ ਪਾਣੀ ਪੂਰਾ ਫੁੱਲ ਹੈ ਜੀ। ਤੇ ਗੱਲਬਾਤ ਇਸ ਤਰ੍ਹਾਂ ਹੈ, ਸਾਹਮਣੇ ਦਾ ਵਿਊ ਚੈੱਕ ਕਰੋ ਜੀ। ਦੇਖੋ ਹੈ ਜੀ ਆਪਣੀ ਦੁਕਾਨ ਕਿੰਨੀ ਨੂੰ, ਬਲਾਕ ਕਿੰਨੀ ਨੂੰ ਕਿੰਨਾ ਬੱਦਲ ਜਾ ਰਿਹਾ ਜੀ। ਇਹ ਚੰਡੀਗੜ੍ਹ ਤੋਂ ਆਇਆ ਜੀ ਤਾਂ ਆਪਣੇ ਕਿੰਨੀ ਪਿਆ ਇੰਨਾ ਕੁ ਮੀਂਹ। ਤੇ ਬਾਕੀ ਗੱਲਬਾਤ ਇਸ ਤਰ੍ਹਾਂ ਹੈ ਵੀ ਐਨ ਠੰਡਾ ਜਿਹਾ ਮੌਸਮ ਹੋ ਗਿਆ ਜੀ। ਇਹ ਭਾਦੋਂ ਦਾ ਮਹੀਨਾ ਅਜੇ ਵੀ ਰਹਿੰਦੇ ਪੰਜ ਸੱਤ ਦਿਨ। ਤੇ ਜਦੋਂ ਮੀਂਹ ਪੈ ਕੇ ਹਟਦਾ ਐਨ ਧੁੱਪ ਚੜ੍ਹ ਜਾਂਦੀ। ਜਦੋਂ ਮੈਂ ਜਸਕਰਨ ਨੂੰ ਲੈ ਕੇ ਆਇਆ ਤਾਂ ਜੀ ਆਂਦੇ ਆਂਦੇ ਉੱਧਰ ਮੀਂਹ ਹੈ ਤਾਂ ਆਪਣੀ ਦੁਕਾਨ ਕਿੰਨੀ ਮੀਂਹ ਜਾਂ ਹਲਕਾ ਜਿਹਾ ਪੈ ਕੇ ਹਟ ਗਿਆ ਤੇ ਕਿਣੀਆਂ ਜੀਆਂ ਰਸਤੇ ਦੇ ਅੱਧ ਤੱਕ ਤਾਂ ਜੀ, ਜਿੱਥੇ ਤੱਕ ਆਪਣਾ ਆ ਮੈਕਸ 'ਚ ਪੁਲ ਬਣਦਾ, ਤੇ ਉਹ ਤੋਂ ਗਾਹਾਂ ਕੇ ਧੁੱਪ ਚੜ੍ਹ ਗਈ ਹੈ ਜੀ। ਬਿਜਲੀ ਘੋਰ ਰਹੀ ਪੂਰੀ ਐਨ ਫੁੱਲ। ਤੇ ਤੁਸੀਂ ਦੇਖ ਹੀ ਰਹੇ ਹੈ ਵੀ ਨਾ ਮੌਸਮ ਤਾਂ ਐਨ ਬਣ ਗਿਆ ਠੰਡਾ ਜਿਹਾ ਤੇ ਹਲਕੀ ਹਲਕੀ ਕਿਣੀ ਦਾ ਮੀਂਹ ਪਈ ਜਾਂਦਾ ਏ। ਤੇ ਬਾਕੀ ਬੱਦਲ ਹੋਰ ਵੀ ਆ ਜਾ ਰਿਹਾ, ਐਨ ਫੁੱਲ ਹੋ ਰਿਹਾ। ਮੀਂਹ ਪੈ ਕੇ ਜਾਊਗਾ, ਇਹੋ ਜਿਹੀ ਗੱਲ ਤਾਂ ਨਹੀਂ ਜੀ ਹੈ ਅੱਜ ਰਾਤ ਨੂੰ ਮੈਨੂੰ ਲੱਗਦਾ, ਕਿਉਂਕਿ ਇਹਨਾਂ ਨਾ ਝਰਨਾ ਦੂਆ ਰੱਖਤੇ ਜੀ ਬਰੀਕ ਪਰਮਾਤਮਾ ਨੇ। ਉਹਦਾ ਮਤਲਬ ਇਹ ਹੈ ਵੀ ਬਰੀਕ ਜਾਂ ਝਰਨਾ ਲਗਾਤਾਰ ਬਸ ਕਣੀਆਂ ਗਿਰੀ ਜਾ ਰਹੀਆਂ। ਤੇ ਹੁਣ ਮੈਂ ਮਨ ਬਣਾ ਰਿਹਾ ਤਾਂ ਵੀ ਕਿਆ ਕਰੀਏ, ਕਿੱਦਾਂ ਕਰੀਏ ਵੀ ਹੈ ਜੀ। ਤੇ ਇਹਦੇ 'ਚ ਬਾਸਮਤੀ ਜੀਰੀ ਹੈ, ਬਾਕੀ ਲਦਾਨ ਬਹੁਤ ਹੈ ਜੀ ਤੇ ਉਲਝਣ ਜੀ ਵੀ ਲੱਗ ਗਈ। ਪਤਾ ਨਹੀਂ ਕਿਹੜਾ ਬੀਜ ਹੈ ਬਾਸਮਤੀ ਦਾ। ਇਹ ਪੱਕਣ 'ਤੇ ਐਨ ਤਿਆਰ ਹੈ, ਵੀਹ ਕੁ ਦਿਨ ਲਊਗੀ ਬਸ।
ਬਾਕੀ ਇਹਨਾਂ ਨੂੰ ਤਾਂ ਅਜੇ ਬਲ ਅਜੇ ਬੱਲ ਨਿਕਲਿਆ ਜੀ, ਇਹਨਾਂ ਅਜੇ ਹੋਰ ਮਹੀਨਾ ਖੰਡ ਲੈ ਲੂਗੀ। ਤੇ ਗੱਲਬਾਤ ਮੈਂ ਇਸ ਤਰ੍ਹਾਂ ਕਰਦਾ ਤਾ ਵੀ ਮੈਂ ਮਨ ਬਣਾ ਰਿਹਾ ਵੀ ਮੈਂ ਚਲੇ ਜਾਵਾਂ, ਤੇ ਚਲੇ ਤਾਂ ਜਾਵਾਂ, ਤੇ ਬਾਕੀ ਮੀਂਹ ਹੈ ਵੀ ਕਿਆ ਕਰੀਏ। ਬਾਕੀ ਟਰੈਕਟਰ ਦਾ ਥੋੜ੍ਹਾ ਕੰਮ ਰਹਿੰਦਾ, ਬਾਈ ਦਾ ਵੀ ਫੋਨ ਆ ਗਿਆ। ਚਲੋ ਚੱਲਦੇ ਹਾਂ ਜੀ ਦੁਕਾਨ ਤੇ, ਨਾਲੇ ਤੁਹਾਨੂੰ ਨੂੰ ਮਿਲੋ ਜੀ। ਮਨਜੀਤ ਦਾ ਸਰੀਰ ਹੋ ਗਿਆ ਜੀ ਕੰਡੇ ਪਰ ਫੇਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਬਾਈ ਮਨਜੀਤ?
ਬਸ ਮਨਜੀਤ ਨਾਲ ਗੱਲ ਦੱਸਣਾ।
ਤੇ ਲਓ ਜੀ, ਇੱਕ ਆਪਾਂ ਨੇ ਕਰਿਆ ਤਾ ਵੀ ਇੱਕ ਦਿਨ ਛੱਡ ਕੇ ਜੱਸ ਕਰਨ ਦੇ ਪੇਪਰ ਤੇ ਉੱਦਣ ਆਪਾਂ ਜੂਸ ਭੁੱਲਿਆ ਤੇ ਅੱਜ ਲੈ ਕੇ ਆਏ, ਨਾਲੇ ਕਰਨ ਨੂੰ ਵੀ ਪਿਲਾ ਤੇ ਨਾਲੇ ਇਹਨੂੰ ਕਰੇ। ਤੇ ਚਾਹ ਕਰਤੀ ਬੰਦ, ਗਲਾਸ ਉੱਦਾਂ ਹੀ ਪਿਆ। ਹੁਣ ਤਾਂ ਜੀ ਜਦੋਂ ਮੈਡਮ ਬੈਠੀ ਹੁੰਦੀ ਨਾ, ਲਾਗ ਫਰੂਟੇ ਪਏ ਹੁੰਦੇ ਜੀ, ਲਾ ਕੇ ਦੇਖੋ, ਸੇਬ, ਮੌਸਮੀਆਂ, ਅਨਾਰ, ਸਾਰਾ ਕੁਛ ਹੈ ਜੀ ਅਵੇਲੇਬਲ। ਆਹ ਦੇਖੋ ਜੀ, ਅਜੇ ਪਰਚੀ ਉੱਪਰ ਲੱਗੀ ਵੀ ਹੋਈ ਜੀ, ਪਰਚੀ ਉਤਰੀ ਨਹੀਂ ਹੈ। ਇਹ ਸਿੱਧੇ ਇੱਧਰ ਤੋਂ ਆਉਂਦੇ ਜੀ। ਇਹਨਾਂ ਦੇ ਕਿੰਨੀ ਤੋਂ ਭਲਾ ਮੰਗਾਏ, ਮੈਂ ਕਿਹਾ ਚਲੋ ਇਹਨਾਂ ਨੂੰ ਪਸੰਦ ਹੋਊਗੇ, ਉੱਧਰ ਦੇ ਖਾਂਦੇ ਹੋਣੇ। ਉੱਪਰ ਤੇ ਕਿੱਧਰ ਤੇ ਆਏ ਆਨੇ ਉੱਪਰ ਤੇ? ਇਹ ਰੋੜੂ ਤੇ, ਰੋੜੂ ਤੇ ਆਏ ਪਏ ਜੀ ਉੱਪਰ ਤੇ, ਰੋੜੂ ਰੜਕਾ ਰੁੜ ਕੇ ਹੀ ਆਏ ਵੇ ਕਿ ਹਾਂ, ਆਂਦਾ ਹੀ ਉੱਧਰ ਤੇ ਆ।
ਉੱਧਰ ਹੀ ਤੇ ਆ ਸਾਰੇ ਹੀ।
ਬਾਕੀ ਜੰਮੂ ਕਸ਼ਮੀਰ ਤੋਂ ਵੀ ਆਉਂਦੇ ਆ, ਕਸ਼ਮੀਰ ਤੋਂ ਵੀ ਆਂਦਾ ਸੇਬ।
ਸਾਡੇ ਕਨੀ ਨਹੀਂ ਹੈਗਾ ਜੀ। ਸਾਡੇ ਕਨੀ ਨਹੀਂ।
ਹੂੰ ਤੇ ਬਾਕੀ ਆਪਣੀ ਅੱਖ ਤਾਂ ਠੀਕ ਹੋ ਨਹੀਂ ਰਹੀ ਜੀ, ਫੇਰ ਸੁੱਜ ਜਾਂਦੀ, ਪਤਾ ਨਹੀਂ ਕਿਆ ਬਣਦਾ। ਅੱਜ ਪੰਜਵਾਂ ਦਿਨ ਨਾ ਤਾਂ ਇਹ ਇੱਕ ਸਾਈਡ ਇਹ ਆ ਵੀ ਠੀਕ ਹੀ ਹੋ ਜਾਂਦਾ ਜਣੋ। ਇਹਦਾ ਵੀ ਮਨਜੀਤ ਵਾਲਾ ਹੀ ਕੰਮ ਹੈ ਜੀ, ਬਸ ਇੱਕ ਇੱਕ ਤਰਫਾ ਜੀ ਗੱਲ ਲੱਗਦੀ ਨਹੀਂ।
ਮੈਂ ਹਜੇ ਇੱਕ ਤਰਫਾ ਹੋਈ ਨਹੀਂ ਹੈਗੀ।
ਹਾਂ, ਕੰਮ ਵੀ ਮੈਂ ਹੀ ਕਰਦਾ।
ਕਿਹਦਾ ਨਹੀਂ ਜੀ ਕਰਦਾ।
ਹਾਂ,
ਜਿੰਨਾ ਕੁ ਹੁਣ ਮੈਂ ਕੰਮ ਕੰਮ ਕਾਰ ਕਰ ਲੈਂਦੀ, ਉਨੀ ਕੁ ਮੈਨੂੰ ਫੇਰ ਥਕਾਵਟ ਹੋ ਜਾਂਦੀ ਹੈ।
ਵੀਕਨੈਸ ਜ਼ਿਆਦਾ ਹੈ ਜੀ, ਮੈਂ ਮੰਨਦਾ।
ਹੁਣ ਦੇਖ ਲਾ, ਸਬਜ਼ੀ ਸੁਬਜ਼ੀ ਚੀਰ ਬੈਠ ਕੇ ਹੀ ਚੀਰੀ ਹੈ, ਇੰਨੇ ਵੀ ਮੇਰੀ ਬੁਰੀ ਹਾਲਤ ਹੋ ਗਈ।
ਹੂੰ ਹੂੰ ਤੇ ਬਾਕੀ ਜੀ ਆਪਣੀਆਂ ਭੈਣਾਂ ਅਤੇ ਭਰਾ ਬਹੁਤ ਕਮੈਂਟ ਕਰਦੇ, ਸ਼ਾਇਦ ਵਿੱਚ ਬੱਚੇ ਵੀ ਹੋਏ, ਤੇ ਬਹੁਤ ਵਧੀਆ ਜੀ, ਤੁਹਾਡਾ ਧੰਨਵਾਦ। ਜੇ ਸਾਡਾ ਕੋਈ ਸਵਾਲ ਹੁੰਦਾ, ਤੁਸੀਂ ਕਮੈਂਟ ਰਾਹੀਂ ਸਾਡਾ ਸਵਾਲ, ਸਮੱਸਿਆ ਕੋਈ ਵੀ ਅਸੀਂ ਪੁੱਛਦੇ ਤੁਹਾਨੂੰ, ਸਵਾਲ ਕਰਦੇ, ਤੁਸੀਂ ਸੋਲਵ ਕਰ ਦਿੰਦੇ ਹੈ ਕਿ ਨਹੀਂ? ਤੇ ਵਧੀਆ ਬਲੌਗ ਵੀ ਚੱਲ ਰਹੇ ਆਪਣੇ, ਤੁਸੀਂ ਬਹੁਤ ਸਹਿਯੋਗ ਦੇ ਰਹੇ ਆਪਣਾ। ਹਾਂ, ਤੇ ਬਾਕੀ ਮਨਜੀਤ ਸਬਜ਼ੀ
ਸਬਜ਼ੀ ਚੀਰ ਕੇ ਰੱਖਤੀ, ਹੁਣ ਲਾਉਂਗੀ ਹੌਲੀ ਹੌਲੀ ਕਰਕੇ।
ਦੱਸ ਦੇ, ਮੈਂ ਚੱਲਿਆ ਜੀ ਹੁਣ। ਮੈਂ ਮੇਰੀ ਤੀਹ ਸ਼ਿਫਟ ਹੋ ਗਈ ਸ਼ੁਰੂ ਦੁਕਾਨ ਤੇ ਵੀ, ਆਪਾਂ ਨੇ ਚਾਰ ਵਜੇ ਤੋਂ ਲੈ ਕੇ ਸੱਤ ਅੱਠ ਵਜੇ ਤੱਕ ਉਹ ਟਰੈਕਟਰ ਦੇਣਾ, ਤਾਂ ਇਹ ਸੋਚਿਆ ਪਤਾ ਚਲੋ ਹੁਣ ਪੰਜ ਵੱਜ ਗਏ, ਮੈਂ ਜਾ ਰਿਹਾ। ਤੂੰ ਵੀ ਦੱਸ ਦੇ ਜੇ ਕੋਈ ਕੰਮ ਕਾਰ ਹੈ, ਮੈਂ ਹੁਣ ਕਰ ਜਾਨਾ। ਕੋਈ ਭਾਂਡੇ ਭੁੰਡੇ ਬਣਵਾਉਣੇ ਆ ਤੈਂ, ਰੋਟੀਆਂ ਰੂਟੀਆਂ ਬਣਵਾਉਣੀਆਂ ਤਾਂ ਦੱਸ ਦੇ ਹੁਣ।
ਜੇ ਕਰਨਾ ਹੀ ਤਾਂ ਜਿੱਤੇ ਕਰ ਦਿੰਦਾ, ਹੁਣ ਕਿਆ ਕਰਨਾ।
ਹਾਂ, ਬਾਕੀ ਜੀ ਅੱਜ ਬਣਾ ਰਹੇ ਬਤਾਊਂ, ਕਹਿੰਦਾ ਪਹਾੜੋਂ ਆਏ ਦੋ ਮਲੰਗ, ਹਰੀਆਂ ਟੋਪੀਆਂ ਨੀਲੇ ਰੰਗ ਦੇ।
ਪੰਜਾਬ 'ਚ ਨਹੀਂ ਹੈ।
ਮੇਰੀ ਗੱਲ ਸੁਣੋ ਜੀ, ਮੇਰੀ ਗੱਲ ਸੁਣੋ। ਦੇਖੋ, ਇਹ ਨਾ ਆਪਣੇ ਆਪ ਗਲਤ ਲੈ ਲਈ ਨਾ ਗੱਲ। ਇਹ ਨਾ ਜਦ ਗੱਲ ਟੋਕ ਜਾਂਦੀ, ਫਿਰ ਸਾਰੀਆਂ ਮੇਰੀਆਂ ਭੈਣਾਂ ਸੋਚਦੀਆਂ ਹੋਣੀਆਂ ਦਿਮਾਗ ਤੇ ਮਨਜੀਤ ਨੂੰ ਗੁੱਸਾ ਲੱਗਿਆ। ਮਨਜੀਤ ਆਪਣੇ ਤੇ ਆਪੇ ਲੈ ਲੈਂਦੀ ਇਹ ਗੱਲ, ਸਾਨੂੰ ਪਰਵਾਹ ਹੀ ਨਹੀਂ, ਕਹਿਣ ਦੀ ਵੀ ਲੋੜ ਨਹੀਂ। ਵੀ ਮੈਂ ਤਾਂ ਗੱਲ ਕਰੀ ਤੀ ਨਾ ਵੀ ਪਹਾੜੋਂ ਆਏ ਦੋ ਮਲੰਗ ਲੈ ਵੀ ਫੜਦਾ। ਮੈਂ ਤਾਂ ਗੱਲ ਇਹ ਕਰੀ ਤੀ ਵੀ ਇਹ ਕਹਾਵਤ ਹੈ ਆਪਣੀ ਪੁਰਾਣੀ ਸਿਆਣਿਆਂ ਦੀ ਕਹਾਵਤ ਹੈ, ਤੇ ਇਹ ਇਹ ਕਹਾਵਤ ਪਾ ਕੇ ਪੁੱਛਦੇ ਆ ਵੀ ਦੱਸੋ ਕਿਆ ਇਹਦਾ ਮਤਲਬ। ਇਹਦਾ ਮਤਲਬ ਹੈ ਜੀ ਕਿਆ? ਬ੍ਰਿੰਜਲ। ਇੰਗਲਿਸ਼ ਵਿੱਚ ਕਿਆ ਕਹਿੰਦੇ ਜੀ ਬਤਾਊਂ ਨੂੰ? ਬ੍ਰਿੰਜਲ।
ਮੈਂ ਕਹਿ ਰਹੀ ਤੀ।
ਦੇਖੋ ਜੀ, ਨਾਲੇ ਅਨਪੜ੍ਹ ਹੈ ਜੀ, ਤੁਹਾਨੂੰ ਇੰਗਲਿਸ਼ ਦੱਸਤੀ ਜੀ ਵੀ ਇੰਗਲਿਸ਼ ਵਿੱਚ ਬਤਾਊਂ ਨੂੰ ਕਿਆ ਕਹਿੰਦੇ ਆ। ਬ੍ਰਿੰਜਲ। ਜਿਕਣਾ ਮਨੀ ਨੂੰ ਪਹਾੜਾਂ 'ਚ ਕਿਆ ਕਹਿੰਦੇ ਆ? ਮਨੀ। ਇੱਧਰ ਕਿਆ ਕਹਿੰਦੇ ਆ? ਮਨਜੀਤ। ਜਾਂ ਪੱਕਾ ਨਾਮ ਕਿਆ ਹੈ? ਮਨਜੀਤ। ਤੇ ਮੈਂ ਤਾਂ ਗੱਲ ਕਰੀ ਤੀ ਵੀ ਪਹਾੜੋਂ ਆਏ ਦੋ ਮਲੰਗ, ਹੁਣੇ ਹੁਣੇ ਆਏ ਤੇ ਮਹੀਨਾ ਪਰ, ਤੇ ਹਰੀਆਂ ਟੋਪੀਆਂ ਨੀਲੇ ਰੰਗ। ਮਨਜੀਤ, ਕਿਆ ਇਹਦਾ ਮਤਲਬ?
ਪਤਾ ਨੀ।
ਨਾਲੇ ਖੁਦ ਸਬਜ਼ੀ ਬਣਾ ਕੇ ਹਟੀ ਆ, ਫਿਰ ਤਾਂ ਕੋਈ ਫਾਇਦਾ ਨਹੀਂ। ਬਤਾਊਆਂ ਨੂੰ ਕਹਿੰਦੇ, ਇਹ ਕਹਾਵਤ ਹੀ।
ਮੈਂ ਕਹਿ ਰਹੀ ਤੀ।
ਹਾਂ, ਕਰਨ ਨੂੰ ਦੋ ਛੁੱਟੀਆਂ ਆ ਗਈਆਂ।
ਫਿਰ ਕੀ ਹੋ ਗਿਆ?
ਹਾਂ ਹਾਂ, ਦੱਸ ਕੇ ਕਹਿੰਦੀ ਤੂੰ ਫਿਰ।
ਆਂਦੇ ਹੋਏ ਮੈਕਸਿਮਾ ਤੇ ਅੱਜ ਮੈਨੂੰ ਇੱਕ ਪਲੇਟ ਮੋਮੋਸ ਦੀ।
ਹਾਂ, ਲਓ ਜੀ, ਆ ਗਈ ਉਹੀ ਗੱਲ ਆ ਵੀ ਮੈਂ ਤਾਂ ਜੂਸ ਲਿਆਂਦਾ ਫਿਰ ਰਿਹਾ, ਇੰਨੀ ਤੰਗੀ ਗੱਲ, ਇਹਨਾਂ ਨੇ ਫੇਰ ਉਹੀ ਨਾ ਪਕਵਾਨ ਖਾਣਾ ਜੀ। ਮੀਂਹ ਪੈ ਰਿਹਾ, ਵੈਸੇ ਤਾਂ ਤੂੰ ਘਰਾਂ ਹੀ ਬਣਾ ਲੈ ਕੋਈ ਕਚੌਰੀਆਂ ਕਚੂਰੀਆਂ ਬਣਾ ਲੈ ਕੋਈ।
ਕਚੌਰੀਆਂ ਸੋਮਵਾਰ ਨੂੰ ਬਣਨੀਆਂ।
ਬਤਾਊਂ ਉਹ ਬਣਾ, ਬਤਾਊਂ ਬਣਾ ਲੈ ਬਾਬਾ, ਮਿੱਠੇ ਚ ਲਬੇੜ ਕੇ ਉਹੀ ਤਲ ਲੈ। ਮੈਂ ਗੁਲਗੁਲੇ ਲੱਗਿਆ ਤਾਂ ਕਹਿਣ। ਬਾਕੀ ਇਹਨਾਂ ਦੇ ਦਿਮਾਗ ਇਹੋ ਜਿਹੇ, ਹੁਣ ਕਿਆ ਕਹੇ। ਤੇ ਬਾਕੀ ਹੁਣ ਮੈਂ ਚੱਲਦਾ ਜੀ, ਦੇਖੋ ਹੁਣ ਬਣੇ ਰਹੋ ਨਾਲ।
ਕਚੌਰੀਆਂ ਦਾ ਮੈਂ ਇੰਨੇ ਦਿਨ ਦੀ ਸੋਚ ਰਹੀ, ਮੈਂ ਕਿਆ ਕਰਾਂ ਜੇ ਸਰੀਰ ਨਹੀਂ ਚੱਲਦਾ ਹੈਗਾ।
ਹਾਂ, ਸਰੀਰ ਵੀ ਨਹੀਂ।
ਆ ਤਾਂ ਸ਼ੁਕਰ ਹੈ ਵੀ ਆਂਦਿਆਂ ਨੂੰ ਰੋਟੀ ਮਿਲ ਰਹੀ ਹੈ।
ਹਾਂ ਵੀ ਨਹੀਂ, ਪਲੇਟਫਾਰਮ ਸਾਫ਼ ਹੈ ਤਾਂ ਲੱਗਦਾ, ਮੈਨੂੰ ਲੱਗਦਾ ਸਾਫ਼ ਹੈ ਤਾਂ ਜੀ। ਚਲੋ ਕੋਈ ਨਹੀਂ, ਹੋ ਜਾਂਦਾ। ਤੇ ਮੈਂ ਚੱਲਦਾ ਮਨਜੀਤ ਹੁਣ, ਠੀਕ ਹੈ? ਤੂੰ ਹੁਣ ਜੇ ਤੜਕਾ ਤੇਤੇ ਲੱਗਦਾ ਲਾ ਲੈ, ਜੇ ਤੇ ਤੈਂ ਮੇਰੇ ਤੇ ਊਂ ਭਾਂਡੇ ਭੁੰਡੇ ਬਣਵਾਉਣੇ ਉਹ ਬਣਵਾ ਲੈ, ਬਾਕੀ ਜਿਹੜਾ ਰੋਟੀ ਪਾਣੀ ਹੈ ਮੈਂ ਆ ਕੇ ਬਣਾ ਦਿੰਦਾ। ਇਹ ਕੰਮ ਮੈਂ ਕਰ ਸਕਦਾ, ਦੇਖ ਲੈ ਜੇ ਤੈਨੂੰ ਮਨਜ਼ੂਰ ਹੈ ਜੀ। ਹੁਣ ਆਪਣਾ ਬਲੌਗ ਚਾਹੇ ਇੱਕ ਦਿਨ ਬਾਅਦ ਆਵੇ ਚਾਹੇ ਦੋ ਦਿਨ, ਜ਼ਰੂਰ ਆਊਗਾ, ਕਿਉਂਕਿ ਦੇਖੋ ਮੈਂ ਵੀ ਦਿਨ 'ਚ ਘੁੰਮੀ ਜਾਂਦਾ, ਕਦੇ ਕਰਨ ਨੂੰ ਛੱਡ ਕੇ ਆਉਂਦਾ, ਪੇਪਰ ਹੈ, ਕਦੇ ਛੱਡ ਕੇ ਜਾਂਦਾ ਘਰਾਂ, ਫਿਰ ਕੰਮ ਵੀ ਕਰਦਾ, ਫਿਰ ਸ਼ਾਮ ਨੂੰ ਆ ਕੇ ਮਨਜੀਤ ਦਾ ਗੈਲ ਵੀ ਹੱਥ ਵਟਾਉਂਦੇ, ਭਾਂਡੇ ਭੁੰਡੇ ਭੰਨਣੇ ਜਾਂ ਕੰਮ ਕਾਰ, ਰੋਟੀਆਂ ਬਣਾਉਣੀਆਂ, ਸਾਰਾ ਕੁਝ ਕਰਨਾ ਪੈਂਦਾ ਜੀ ਮੈਨੂੰ ਵੀ। ਗੱਲਬਾਤ ਤੁਸੀਂ ਬਣੇ ਰਹੋ ਬਲੌਗ ਦੇ ਨਾਲ।
ਮੈਂ ਤਾਂ ਕਹਿੰਦੀ ਹੋਈ ਨਹੀਂ ਹੈਗੀ, ਮੈਂ ਤਾਂ ਔਖਾ ਸੌਖਾ ਆਪਣਾ ਕਰ ਰਹੀ ਹਾਂ।
ਹਾਂ, ਕਰ ਰਹੀ ਮਨਜੀਤ, ਮੈਂ ਵੀ ਕਰ ਰਿਹਾ ਆਪਣਾ, ਤੁਹਾਡੇ ਵੀ ਕਰ ਰਿਹਾ ਕੰਮ ਗੈਲੇ ਹੈਂ, ਜਿਹੜੀਆਂ ਮੇਰੀਆਂ ਡਿਊਟੀਆਂ ਮੈਂ ਕਰ ਰਿਹਾ। ਐ ਹੋ ਗਈ ਤੀ ਵੀਕਨੈਸ ਦੀ। ਲਓ ਜੀ, ਆਪਾਂ ਨੇ ਸੇਬਾਂ ਦੀ ਲਗਾ ਦੀ ਡੇਰੀ। ਸੇਬ ਸੇਬ ਕਿਉਂ ਕਰਤੀ ਹੈ, ਸੇਬੋਂ ਕੀ ਲਗਾ ਦੇਂਗੇ ਡੇਰੀ। ਲਗਾਤੀ ਢੇਰੀ, ਡੇਰੀ ਕਟੇਰੀ ਢੇਰੀ। ਲਓ ਜੀ, ਸੇਬ ਆ ਗਏ ਵਾਧੂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜੀ ਮੇਰਾ ਵਿਆਹ ਪਹਾੜ 'ਚ ਹੋਇਆ ਵਾ ਨਾ, ਉੱਥੇ ਮਨਜੀਤ ਦੇ ਸਾਰੇ ਡੈਡੀ ਉਹਨਾਂ ਨੇ ਉੱਥੇ ਸੇਬਾਂ ਦੇ ਉਹ ਲਾਏ ਵੇ ਬਾਗ। ਚੱਲ ਪਈ ਜੀ ਸੇਬ, ਉਹ ਕਹਿੰਦੇ ਤੇਰੇ ਹਿੱਸੇ ਦੇ ਅਸੀਂ ਟੀਪਰ ਭਰ ਕੇ ਭੇਜ ਦੇਗਾ ਨਾ, ਤੂੰ ਆਪਣੇ ਛਾਂਟ ਛੂੰਟ ਕਹਿਣਾ, ਕਹਿੰਦਾ ਫਿਰ ਵੇਚ ਆਏ ਕਰ। ਮੈਂ ਤਾਂ ਸਵੇਰ ਦਾ ਠਾਲ ਰਿਹਾ। ਪ੍ਰਿੰਸ ਵੀ ਆਇਆ ਵਾ, ਮਿਲੋ ਫਿਰ ਪ੍ਰਿੰਸ ਨੂੰ। ਹੋਰ ਬਾਈ ਪ੍ਰਿੰਸ, ਬਾਈ ਪ੍ਰਿੰਸ, ਅੱਛਾ ਤਾਂ ਮੇਰੇ ਹਿੱਸੇ ਦੇ ਲਿਆ ਤੇ ਹੈਂ। ਫਿਰ ਮੈਂ ਤੁਹਾਨੂੰ ਸਵੇਰ ਦਾ ਠਾਲ ਰਿਹਾ ਵੀ ਚੱਲੋ ਆਜੋ ਵੇਚ ਆਈਏ ਕਿਤੇ ਬੈਠ ਕੇ। ਐਨੇ ਸੇਬ ਕਿੱਥੇ ਚੱਲਣੇ, ਤਾਂ ਵੇਚਣੇ ਪੈਣੇ ਮੈਨੂੰ।
ਪ੍ਰਿੰਸ ਕਿਆ ਵੇਚਣ ਨੂੰ ਨਹੀਂ ਮੈਂ ਲਿਆ ਕੇ ਦੇ ਕੇ ਖਾਣੇ ਨੂੰ ਲਿਆ, ਐ ਕਹਿ ਕੇ ਮੈਂ ਵੇਚਣੇ ਥੋੜਾ ਨਾ ਲਿਆ ਕੇ ਦੇ ਕੇ ਮੈਂ ਤਾਂ ਖਾਣੇ ਨੂੰ ਲਿਆ ਕੇ ਦੇ।
ਹੈਂ, ਉਰੇ ਨੂੰ ਆ ਜਾ ਬਾਈ। ਇਹ ਗੱਲ ਤਾਂ ਆ ਹੈ ਨਾ ਮੇਨ ਬਾਈ। ਦੇਖ ਪ੍ਰਿੰਸ, ਤੈਨੂੰ ਤਾਂ ਤਾਂ ਪਤਾ ਹੀ ਮਨਜੀਤ ਬਿਮਾਰ ਹੈ ਨਾ, ਫਰੂਟ ਦੱਸੇ ਪਿਆ ਨੀ। ਪਰ ਇੱਕ ਗੱਲ ਹੈ, ਹੈ ਛੋਟੇ ਛੋਟੇ, ਕਿੱਥੇ ਦੇ ਆ ਇਹ, ਕਿਹੜੇ ਏਰੀਏ ਦੇ ਪ੍ਰਿੰਸ ਇਹ?
ਨੂੰ ਆਇਆ ਤਾਂ ਹੈ, ਫਿਰ ਸ਼ਾਮ ਨੂੰ ਚਲੇ ਗਿਆ ਤਾਂ
ਐਤਵਾਰ।
ਅੱਛਾ, ਤੇ ਉਹ ਤੋਂ ਬਾਅਦ ਫਿਰ ਤੂੰ ਦਿੱਲੀ ਗਿਆ ਤਾਂ,
ਦਸ ਵਜੇ ਨਾ ਰਾਤ ਨੂੰ ਅੱਠ।
ਨਾ ਨਾ, ਉੱਧਰ ਨਹੀਂ ਗਿਆ ਤਾ, ਕਸ਼ਮੀਰ ਨੂੰ।
ਇੱਧਰ ਨੂੰ ਗਿਆ ਤਾਂ ਤੂੰ ਹੁਸ਼ਿਆਰਪੁਰ ਕਿੰਨੀ ਨੂੰ, ਪਤਾ ਨਹੀਂ ਕਿੱਥੇ, ਗੁਰਦਾਸਪੁਰ ਖਨੀ ਕਿੱਥੇ ਹੈ, ਜੰਮੂ ਕਸ਼ਮੀਰ ਗਿਆ ਤਾਂ ਹੈ।
ਹਾਂਜੀ। ਨਾ ਨਾ, ਜੰਮੂ ਕਸ਼ਮੀਰ ਹੀ ਗਿਆ।
ਉੱਧਰ ਤੇ ਫਿਰ ਲਾਤੇ ਸੇਬਾਂ ਦੇ ਚੱਕਰ ਹੈ।
ਨਾ ਨਾ, ਉੱਧਰ ਗਿਆ ਤਾਂ ਗਿਆ।
ਅੱਛਾ, ਸੇਬ ਵੀ ਗੇਰਿਆ ਇੱਕ ਅੱਧਾ ਚੱਕਰ।
ਨਾ।
ਹੂੰ, ਇਹ ਅੱਛਾ ਊਂ ਲੈ ਕੇ ਆਇਆ ਪੇਟੀ ਆ।
ਹਾਂਜੀ ਹਾਂਜੀ।
ਬੱਲੇ, ਫੇਰ ਤਾਂ ਬਾਈ ਦੇਖ ਬਾਈ ਬੰਦੇ, ਇਹ ਪੇਟੀ ਚੱਲਦੀ ਹੈ ਅਜੇ। ਅਜੇ ਯਾਰ ਮੈਂ ਇੱਕ ਹੋਰ ਦੇਖਿਆ ਵੀ ਜਿਹੜੇ ਇਹ ਸੇਬ ਐ ਵੀ ਅਜੇ ਇਹ ਗਰਮੀ 'ਚ ਤਾਂ ਨਹੀਂ ਹੁੰਦੇ, ਇਹ ਤਾਂ ਠੰਡ 'ਚ ਹੁੰਦੇ, ਹੁਣ ਉਤਰਨ ਲੱਗੇ ਹੈ ਨਾ।
ਹਾਂਜੀ।
ਇਹ ਜਿਹੜੇ ਆਮ ਹੈ, ਜਿਹੜੇ ਪਹਿਲਾਂ ਪੱਕ ਜਾਂਦੇ ਮਨਜੀਤ ਬੂਟੇ, ਜਿੱਕਣਾ ਆਪਣੇ ਅਮਰੂਦ ਦਾ ਬੂਟਾ ਦੋ ਚਾਰ ਪਹਿਲਾਂ ਨਹੀਂ ਪੱਕ ਜਾਂਦੇ। ਮਨਜੀਤ ਤਾਂ ਗੀਟੀਆਂ ਲੱਗ ਗਈ ਖੇਲਣ, ਦੁੱਗਣ ਮਿੱਟੀ ਕਿਆ ਕਹੇ ਕਰਦੇ ਇਹਨੂੰ ਹੈਂ। ਲਓ ਜੀ, ਤੁਹਾਨੂੰ ਇੱਕ ਹੋਰ ਗੱਲ ਦੱਸ ਦਿੰਦਾ। ਅੱਜ ਸਾਡਾ ਨਾ ਸਵੇਰੇ ਸਵੇਰੇ
ਮੈਂ ਤੁਹਾਨੂੰ ਕੱਦੀ ਸਵੇਰ ਦੀ ਕਹਿ ਰਹੀ, ਮੈਂ ਕਿਹਾ ਰੇੜੀ ਲਾ ਕੇ।
ਮੈਂ ਹੀ ਕਹਿ ਰਿਹਾ ਉੱਠ ਕੇ ਵੀ ਉੱਠ ਜਾਓ ਭਾਈ ਓਏ, ਚਲੋ ਵੇਚ ਆਈਏ, ਮੈਕਸਮ ਹੀ ਵੇਚ ਆਨਾ ਮੈਂ। ਤੇ ਬਾਈ ਸਾਡੀ ਚਾਚੀ ਦਾ ਫੋਨ ਆ ਗਿਆ, ਕਿਉਂਕਿ ਉਹਦਾ ਰੋਜ਼ ਆ ਜਾਂਦਾ ਇੱਕ ਦਿਨ ਛੱਡ ਕੇ ਕਈ ਵਾਰ, ਕਿਉਂਕਿ ਫਿਰ ਉਹ ਤੋਂ ਬਾਅਦ ਤਾਂ ਉਹ ਕੰਮਾਂ 'ਚ ਉਲਝ ਜਾਂਦੇ, ਫੋਨ ਘਰਾਂ ਹੁੰਦਾ। ਅੱਜ ਆ ਲਿਆ ਚਾਚੇ ਹਰ ਚਾਚੀ ਦਾ ਫੋਨ ਸੱਤ ਵਜੇ, ਸਾਢੇ ਕੁ ਸੱਤ। ਮੈਂ ਉੱਠ ਗਿਆ ਜੀ ਅੱਜ ਪੰਜ ਵਜੇ, ਮਨਜੀਤ ਉੱਠੀ ਹੈ ਜੀ ਛੇ ਵਜੇ। ਅੱਜ ਮੁੱਕ ਗਿਆ ਜੀ ਸਵੇਰੇ ਸਵੇਰੇ ਸਿਲੰਡਰ। ਸਿਲੰਡਰ ਨੇ ਮਨਜੀਤ ਦਾ ਖੋਦਾ ਮਾਰੀਆਂ, ਮਨਜੀਤ ਨੇ ਮੇਰੇ ਮਾਰੀਆਂ, ਤਾਂ ਸਿਲੰਡਰ ਲੱਗਿਆ ਪ੍ਰਿੰਸ। ਤੇ ਹੁਣ ਪ੍ਰਿੰਸ ਵੀ ਕਹਿੰਦਾ ਜਾਣਾ ਤੇ ਮੈਂ ਵੀ ਦੁਕਾਨ ਪਰ, ਤਾਂ ਕਰਕੇ ਮੈਂ ਕਿਹਾ ਵੀ ਪੰਜ ਮਿੰਟ ਬਾਈ ਇੱਧਰ ਵੀ ਗੱਲ ਕਰ ਲਈਏ। ਮਨਜੀਤ, ਚਾਚੀ ਕਿਆ ਕਹਿੰਦੀ ਸੀ ਪ੍ਰਿੰਸ ਜਦ ਤੈਂ ਵੀਡੀਓ ਕਾਲ ਕਰੀ ਤੀ?
ਹਾਂਜੀ, ਮੰਨੀ ਦੀ ਨਾਲ ਹੋਈ ਗੱਲ।
ਹੈਂ,
ਮਨੀ ਦੀਦੀ ਨਾਲ ਹੋਈ।
ਕਿਆ ਕਹਿੰਦੀ ਸੀ?
ਕਿਆ ਕਹਿੰਦੀ ਤੀ ਚਾਚੀ ਨੂੰ ਜਦ ਤੱਕ ਸੇਬ ਦਿਖਾਏ?
ਅੱਛਾ, ਚਾ- ਉਹ ਲਾਲ ਨਾ ਜਿਸ ਵੀਡੀਓ ਵਿੱਚ ਨੂੰ ਆ ਕੇ ਇਹਨਾਂ ਦਾ ਰੰਗ ਐ ਲੱਗਾ, ਚਾਚੀ ਕਹਿੰਦੀ
ਉਹ ਹਨੇਰੇ 'ਚ ਪਏ ਤੇ ਜੀ, ਉਹ ਉੱਥੇ ਪੇਟੀ ਆਹ ਆਧੀ ਪੇਟੀ ਨਾ ਰਾਤ ਅਸੀਂ ਹਵਾ 'ਚ ਰੱਖਤੇ ਤੀ।
ਕਾਲੇ ਨਾ ਮਤਲਬ ਕਿ ਬਹੁਤ ਸੋਹਣਾ, ਕਹਿੰਦੀ ਰੰਗ ਲਾਲ ਆ, ਕਾਲ ਸੋਹਣੇ ਐ ਬਈ, ਕਾਲੇ ਕਾਲੇ ਜੇ, ਤਾਂ ਹੱਸ ਰਿਹਾ ਦਾ ਪ੍ਰਿੰਸ।
ਹਾਂ, ਪ੍ਰਿੰਸ ਨੇ ਗੱਲੇ ਚੱਕ ਲਈ, ਕਹਿੰਦਾ ਕਹਿੰਦਾ ਲੈ ਬਈ, ਤੇ ਕਹਿੰਦਾ ਫੋਨ ਫੜ ਲੈ ਮਨੀ ਦੀਦੀ, ਕਹਿੰਦਾ ਮੈਂ ਕਹਿੰਦਾ ਮੰਮੀ ਤਾਂ ਇਹੀ ਕਹੀ ਜਾਂਦੀ ਕਾਲੇ ਸੇਬ ਲਿਆਇਆ, ਕਹਿੰਦੀ ਹੈਂ ਕਾਲੇ ਸੇਬ ਤੇ ਹੈ ਨੀ।
ਕਹਿੰਦਾ
ਦੇਖੋ ਤਾਂ ਇਹ ਕਾਲੇ ਨਹੀਂ, ਉੱਥੇ ਹਨੇਰਾ ਜਾਂ ਤਾਂ ਮੜਾ ਇੱਕ ਥੱਲੇ ਜਿੱਥੇ ਪ੍ਰੈਸ ਪਈ ਹੈ, ਅਸੀਂ ਹਵਾ 'ਚ ਰੱਖਤੇ ਤੇ ਰਾਤ ਪੇਟੀ ਤੇ ਹੱਥ ਮਾਰਤੇ ਇਹਨਾਂ 'ਚ ਜਿਹੜੇ ਖਰਾਬ ਤੇ ਕੱਢਤੇ ਅਸੀਂ। ਤੇ ਸਾਡਾ ਤਾਂ ਬਹੁਤ ਕੁਝ ਚੱਲਦਾ ਜੀ, ਜੇ ਤੁਹਾਨੂੰ ਦਿਖਾਵਾਂ ਨਾ, ਉਹ ਦੇਖੋ ਹੁਣ ਛੱਲੀਆਂ ਚੱਲ ਰਹੀਆਂ। ਤੇ ਬਾਕੀ ਮਨਜੀਤ ਇਹ ਸਾਂਭੂਗੀ, ਸਫਾਈ ਤਾਂ ਇਹ ਨਹੀਂ ਕਰਨੀ ਹੈ ਪ੍ਰਿੰਸ, ਆਪਾਂ ਨੇ ਤਾਂ ਨਾ ਹੋਰ ਹੱਥ ਜੇ ਮਾਰ ਕੇ ਨਾ ਅੱਧੇ ਬੈੱਡਾਂ ਜਾਂ ਪਰ ਖੰਡਾ ਕੇ ਲੰਘ ਜਾਣਾ, ਠੀਕ ਹੈ। ਤੇ ਹੁਣ ਇਹਨੇ ਤਾਂ ਕਿਆ ਸੋਚਿਆ ਫਿਰ,
ਉਹ ਬੈੱਡ ਪਰ ਲੰਘਾ ਕੇ ਜਾਣਾ, ਇੱਕ ਇੱਕ ਬਾਹਰ ਜਾਣਾ।
ਮੈਂ ਕਿਆ ਕਹਿਣਾ, ਐਂ ਦੁੱਗਣ ਮਿੱਟੀ ਜੀ ਖੇਲੀ ਜਾਂ ਜਿਹੜੇ ਤੂੰ ਜਿੱਤ ਗਈ ਉਹ ਖਾ ਲੇ ਕਰ, ਠੀਕ ਹੈ? ਠੀਕ ਨਹੀਂ ਬਾਈ?
ਹਾਂਜੀ।
ਐਂ ਕਰ ਲੈ, ਕੱਲੀ ਉਹ ਬੈਠੀ ਖੇਲੀ ਜਾਏ ਕਰ।
ਅੱਜ ਤਾਂ ਮੈਂ ਸੱਚੀ ਗੱਲ ਦੱਸਾਂ ਨਾ, ਐਂ ਕਰੋ ਦੋਏ ਜਣੇ ਸਿੱਧੇ ਸਿੱਧੇ ਗੈਸ ਕੋਲ ਨੂੰ ਹੋ ਲਓ।
ਹੂੰ ਹੂੰ ਹਾਂ, ਦੇਖ ਬਾਈ, ਗੈਸ ਵਾਲਾ ਤਾਂ ਕੰਮ ਕਰੂਗਾ ਪ੍ਰਿੰਸ, ਮੈਂ ਤਾਂ ਭਾਂਡੇ ਭੰਨ ਸਕਦਾ ਨਾ, ਧੋ ਸਕਦਾ ਮਾਂਜ, ਉਹ ਕਰ ਦੂੰਗਾ ਮੈਂ, ਠੀਕ ਨਹੀਂ ਬਾਈ?
ਹਿੰਮਤ ਨਹੀਂ ਹੈਗੀ ਅੱਜ।
ਦੇਖੋ ਤਾਂ ਜੀ ਮਨ ਮੋਨੇ ਹੈ ਜੀ ਸੇਬ, ਪਰ ਇੱਕ ਗੱਲ ਹੈ ਜੀ, ਸੇਬ ਸਾਰੇ ਜੂਸੀ ਹੈ। ਤੁਹਾਨੂੰ ਕਿੱਦਾਂ ਪਤਾ ਲੱਗਣਾ ਜੀ? ਆਹ ਦੇਖੋ, ਇਹ ਸੇਬ ਐ ਨਹੀਂ ਵੀ ਗੁਦੋ ਹੈ, ਇਹਦੇ 'ਚ ਨਾ ਜੂਸ ਹੈ, ਜੇ ਦੱਬੂਗੇ ਨਾ ਪਾਣੀ ਨਿਕਲਦਾ ਐ ਨਾ। ਇਹ ਸਾਰੇ ਸੇਬਾਂ 'ਚ ਨਾ ਜੂਸੀ ਸੇਬ ਹੈ ਇਹ। ਅਜੇ ਇਹ ਉਹ ਹੈ ਜੀ ਜਿਹੜੇ ਊਂ ਜਿੱਕਣਾ ਨਾ ਇਹ ਫਲ ਤਾਂ ਨਿਕਲਣਾ, ਇਹ ਗਿਆਰ੍ਹਵੇਂ ਬਾਰ੍ਹਵਾਂ ਪਹਿਲਾ ਮਹੀਨਾ ਹੈ, ਪਰ ਇਹ ਜਿਹੜੇ ਨਾ ਪਹਿਲਾਂ ਪੱਕ ਜੰਨੇ ਆ, ਪਹਿਲਾਂ ਹੋ ਜਾਂਦਾ ਹੈ ਕੋਈ ਗੁੱਛੇ 'ਚੋਂ, ਉਹ ਤੋੜ ਕੇ ਨਾ ਉਹ ਫਿਰ ਵੇਚਣ ਲੱਗ ਜਾਂਦੇ, ਵਿਚਾਰਿਆਂ ਦਾ ਕੰਮ ਲੱਗ ਜਾਂਦਾ। ਚੱਲ ਨਾ ਇਹੀ ਛੇ ਮਹੀਨੇ ਬਾਅਦ ਕੰਮ ਆਉਂਦਾ ਉਹਨਾਂ ਨੂੰ, ਸਾਲ ਮਨੂੰ ਇੱਕ ਵਾਰੀ ਕੰਮ ਹੁੰਦਾ।
ਆ ਤਾਂ ਤੋੜ ਹੋਣੇ ਲੱਗ ਗਏ ਮੈਂ
ਇਹ ਮੁੱਲਾ ਤਾਂ ਬਰਫ ਏਰੀਏ 'ਚ ਹੁੰਨੇ ਵੇ ਹੈ ਤੇਰਾ ਨੂੰ ਪ੍ਰਿੰਸ ਯਾਰ, ਪਾ ਚਾਣਨਾ ਕੁਛ। ਇਹ ਕਿੱਦ ਕਿਹੜੇ ਏਰੀਏ 'ਚ ਹੁੰਨੇ ਜ਼ਿਆਦਾਤਰ?
ਉੱਪਰ ਮਨਾਲੀ ਹੋ ਗਿਆ, ਕੁੱਲੂ ਮਨਾਲੀ ਹੋ ਗਿਆ, ਉੱਪਰ ਸ਼ਿਮਲਾ, ਰੋਹੜੂ,
ਸ਼ਿਮਲਾ, ਰੋਹੜੂ, ਕੁੱਲੂ, ਮਨਾਲੀ ਤੇ ਇੱਧਰ ਜੰਮੂ, ਇੱਧਰ ਵੀ ਬਰਫ਼ ਹੈ ਨਾ।
ਕਸ਼ਮੀਰ, ਕਸ਼ਮੀਰ, ਸ਼੍ਰੀਨਗਰ।
ਇਹ ਬਰਫੀਲੇ ਏਰੀਏ 'ਚ ਹੁੰਦਾ ਇਹ ਸੇਬ।
ਨਾ ਨਾ, ਬਸ ਜ਼ਿਆਦਾ ਬਰਫ਼ ਨਾ ਵੀ ਨਹੀਂ ਹੁੰਦਾ।
ਜ਼ਿਆਦਾ ਬਰਫ਼ ਵੀ ਮਾਰਦੀ ਇਹਨਾਂ ਨੂੰ ਹਨਾ, ਜੇ ਤੂਫਾਨ ਜਾ ਜਾਵੇ ਫਿਰ ਵੀ ਜ਼ਿਆਦਾ ਬਰਫ਼ ਚੜ੍ਹ ਗਈ ਫਿਰ ਖਰਾਬ ਹੋ ਜਾਂਦੇ ਆ ਨਾ। ਬਸ ਹਲਕਾ ਜਿਹਾ ਧੁੰਦ ਜੀ ਜਿਕਣਾ ਆਪਣੇ ਧੁੰਦ 'ਚ ਯਾਰ ਕਣਕ ਦੀ ਫਸਲ ਹੁੰਦੀ ਹੈ, ਹੁਣ ਬੀਜਣੀ ਆ ਉਹ ਧੁੰਦ 'ਚ ਹੁੰਦੀ ਕਣਕ ਦੀ ਫਸਲ।
ਹਾਂਜੀ।
ਜਿੰਨੀ ਕਹਿੰਦੇ ਧੁੰਦ ਪਊਗੀ ਉਨੀ ਫਸਲ ਵਧੀਆ ਨਿਕਲੂਗਾ ਝਾੜ। ਇਹੀ ਕੰਮ ਸੇਬਾਂ ਦਾ ਏ, ਐਨੀ ਧੁੰਦ ਵੀ ਨਹੀਂ ਚਾਹੀਦੀ ਫਿਰ, ਮਤਲਬ ਐ ਮੀਂਹ ਪਈ ਜਾ ਮੈਂ ਧੁੰਦੇ ਆ ਨਾ, ਐਕਣੀ ਐ ਇਹਨੂੰ ਬਰਫ਼ ਮਾਰ ਕਰਦੀ ਫਿਰ ਸੇਬਾਂ ਨੂੰ। ਜਿੰਨੇ ਵੀ ਆਪਣੇ ਨਾਲ ਜੁੜੇ ਵੇ ਜੀ ਵੀਰ ਭੈਣ ਭਰਾ ਨਾ, ਆਪਣੇ ਬਲੌਗ 'ਤੇ ਕਮੈਂਟ ਕਰਦੇ, ਫੁੱਲ ਵਾਚ ਕਰਦੇ, ਆਪਣੀ YouTube family ਹੈ, ਤੁਸੀਂ ਵੀ ਜ਼ਰੂਰ ਚਾਨਣਾ ਪਾਇਓ ਜੀ। ਮੇਰਾ ਇੱਕ ਸਵਾਲ ਹੈ ਵੀ ਇਹ ਕਿਹੜੇ ਏਰੀਏ 'ਚ ਜ਼ਿਆਦਾ ਹੁੰਨੇ ਆ ਅਤੇ ਇਹਨਾਂ ਨੂੰ ਜ਼ਿਆਦਾਤਰ ਜਿਹੜਾ ਸਾੜਾ ਗੈਸ ਹੈ ਉਹ ਸਹੀ ਹੈ ਜੀ ਵੀ ਹਾਂ ਇਹ ਠੰਡ 'ਚ ਹੁੰਨੇ ਜੀ ਆ ਥੋੜ੍ਹਾ ਇੱਕ ਬਰਫੀਲੇ ਏਰੀਆ 'ਚ ਹੁੰਨੇ ਇਹ?
ਕਿਆ ਉਧਰ ਵੀ ਦੇਖ ਲੈ ਕਿਆ ਕਹਿੰਦਾ।
ਲੰਘ ਗਿਆ ਉਹ ਤਾਂ। ਅੱਜ ਮੀਂਹ ਪੈ ਲਿਆ ਜੀ ਫੇਰ, ਤੁਸੀਂ ਦੇਖ ਰਹੇ ਜੀ ਬਲੌਗ ਕੱਲ੍ਹ, ਕੱਲ੍ਹ ਦਾ ਅੱਧਾ ਕੁ ਬਲੌਗ ਮੂਹਰੇ ਕੱਲ੍ਹ ਦਾ ਆਊਗਾ ਜੀ। ਅਤੇ ਇਹ ਸਾੜਾ ਜੀ ਅੱਜ ਫੇਰ ਮੀਂਹ ਪੈ ਲਿਆ। ਹੁਣ ਇਹਨੇ ਇੱਕ ਬਰਸਾਤ ਵਾਲਾ ਹੀ ਕੰਮ ਕਰਿਆ ਵਾ ਪਰਮਾਤਮਾ ਨੇ, ਐਨ ਮੀਂਹ ਪਈ ਜਾ ਰਿਹਾ।
ਹੁਣ ਐ ਕਰਦੀ ਆ ਨਾ, ਇੱਕ ਲਫਾ ਇੱਕ ਲਫਾਫੇ ਚ ਨਾ ਉਹਨਾਂ ਚਾਚੀ ਨੂੰ ਪਾ ਦਿੰਦੀ ਐ, ਅੱਧਿਆਂ ਨੂੰ ਪਾ ਦਿੰਦੀ ਕੁਛ ਨੂੰ
ਅਤੇ ਚਾਚੀ ਕਿਆ ਕਹਿੰਦੀ ਤੀ ਫਿਰ ਹੁਣ? ਹਾਂ ਅੱਛਾ, ਬਣਾਇਆ ਕੁਛ? ਐਂ ਕਰੋ, ਇਹਨਾਂ ਮਤੇ ਪੰਜ ਸੱਤ ਕਿੱਲੋ ਤਾਂ ਪਹਾੜ 'ਚ ਭੇਜ ਦਿਓ ਚਾਚੀ ਨੂੰ, ਪੰਜ ਸੱਤ ਕਿੱਲੋ ਭੇਜ ਦਿਓ ਮਾਲਾ, ਅਤੇ ਬਾਕੀ ਪੰਜ ਸੱਤ ਭੇਜ ਦਿਓ ਕੁਛ ਉਹਨਾਂ ਨੂੰ, ਅਤੇ ਪੰਜ ਸੱਤ ਕਿੱਲੋ ਆਪ ਰੱਖ ਲੈ।
ਬਣ।
ਠੀਕ ਨਹੀਂ ਬਾਈ?
ਕਿਆ ਕਰਨਾ ਮੈਂ ਤੇ ਕਹਿ ਕਿੰਨੇ ਕਿੱਲੇ ਲਿਆਣੇ ਤੇ ਚੌਦਾਂ ਉਹ ਹੋ ਗਏ ਹੈ,
ਹੂੰ
ਚੌਦਾਂ ਦੂਣਾ ਅਠਾਈ।
ਕਿਆ ਕਹਿੰਦੇ ਤੀਹ ਤੀਹ ਪੈਂਤੀ ਕਿਲੋ ਦਾ ਚਾਹੀਦੇ ਤੇ ਫਿਰ ਹਨਾ।
ਆਹ ਕਿੰਨੇ ਕਿੱਲੋ ਦੀ ਪੇਟੀ ਹੈ ਪ੍ਰਿੰਸ?
ਪੰਦਰਾਂ ਕਿਲੋ ਦੀ।
ਪੰਦਰਾਂ ਕਿੱਲੋ। ਓਹੋ, ਫਿਰ ਮੈਂ ਤਾਂ ਹਿਸਾਬ ਗਲਤ ਲਾ ਗਿਆ ਪਤੰਦਰਾ, ਤੂੰ ਤਾਂ ਟੋਕ ਦਿੰਦਾ ਵੀ ਤੂੰ ਭਾਜੀ ਅੱਗੇ ਜਾ ਰਿਹਾ, ਇੰਨੇ ਤਾਂ ਹੈ ਨਹੀਂ ਇਹ। ਹੈਂ, ਉਹੀ ਦੱਸਤਾ ਤਾਂ ਮੇਰੀ ਬੇਇੱਜ਼ਤੀ ਕਰਾਤੀ ਯਾਰ। ਸਾਰੇ ਕਹੂੰਗੇ ਵੀ ਪੰਜ ਕੁ ਕਿੱਲੋ ਸੇਬ ਥੱਲੇ ਪਏ ਐ, ਪੰਜ ਕੁ ਕਿੱਲੋ ਪੇਟੀ 'ਚ ਪਏ ਐ। ਬਿੰਦਰ ਤੂੰ ਤਾਂ ਗੱਲ ਕਰਦਾ ਪੰਜਾਹ ਕਿੱਲੋ ਸੇਬਾਂ ਦੀ ਯਾਰ।
ਯਾਰ ਹੌਲੀ ਹੌਲੀ ਸੱਤ ਸੱਤ ਕਿਲੋ।
ਲਓ ਜੀ ਦੇਖ ਲਓ ਜੀ, ਹੁਣ ਮੰਨੂ ਨਾ ਜੀ ਕਿਹੋ ਵੀ ਹਾਂ ਮਨਜੀਤ ਬਿਮਾਰ ਹੁੰਦੀ ਹੈ, ਤੂੰ ਭਾਜੀ ਵੀਰ ਜੀ ਤੂੰ ਇਹਨਾਂ ਨੂੰ ਸੇਵਾ ਨਹੀਂ ਕਰਦਾ। ਮੈਂ ਤਾਂ ਸੇਬਾਂ ਦੇ ਵਿੱਚ ਬਿਠਾਲੀ ਵੀ ਦੇਖ ਲਓ।
ਮੇਰੇ ਭਾਈ ਨੇ ਬਿਠਾਈ ਦੇਖ ਲੈ ਸੇਬਾਂ ਦੀ।
ਹੈਂ, ਹਾਂ ਸੇਬਾਂ ਦੇ ਵਿੱਚ ਬਿਠਾਲੀ ਵੀ ਹੈ ਜੀ। <laughs> ਸਾਨੂੰ ਨਾ ਕਿਹੋ ਹਾਂ ਵੀ ਆ ਠੀਕ ਕਾਹਤੇ ਨਹੀਂ ਹੋਈ ਵੀਰ ਜੀ, ਤੁਸੀਂ ਇਹਨੂੰ ਜੂਸ ਨਹੀਂ ਪਿਲਾਇਆ। ਕੱਲ੍ਹ ਜੂਸ ਆਇਆ ਤਾਂ ਨਾ, ਜੂਸ ਵੀ ਪੀਆ ਇਹਨਾਂ ਨੇ ਸੰਮੀ ਦਾ।
ਮੈਨੂੰ ਜੂਸ ਕੋਈ ਪਚਦਾ ਹੀ ਨਹੀਂ ਹੈਗਾ।
ਬਜੇ ਨਹੀਂ ਪਚਦਾ ਆਪਣਾ ਪਾਣੀ ਪੀ ਲੇ ਕਰ। ਸਿਆਣੇ ਕਹੇ ਕਰਦੇ, ਕਹਿੰਦੇ ਰੁੱਖੀ ਮਿੱਸੀ ਖਾ, ਪਾਣੀ ਦਾ ਘੁੱਟ ਪੀ, ਠੰਡਾ ਪਾਣੀ, ਰੱਬ ਦਾ ਨਾਂ ਲੈ, ਉਹ ਕੰਮ ਤੇਰਾ।
ਮੈਂ ਤਾਂ ਬਸ ਰੋਟੀ
ਠੀਕ ਨਹੀਂ ਜੀ? ਆਪਣਾ ਬਲੌਗ ਇੱਥੇ ਤੱਕ ਤਾਂ ਜੀ, ਤੇ ਤੁਹਾਡੇ ਨਾਲ ਆਈ ਵੀ ਸ਼ੇਅਰ ਕਰਤੇ ਵੀ ਪ੍ਰਿੰਸ ਆਇਆ ਵਾ। ਪ੍ਰਿੰਸ ਤੂੰ ਕੋਈ ਗੱਲਬਾਤ ਸੁਣਾਉਂਦਾ ਨਹੀਂ, ਹੋਰ ਕਿਸ ਤਰ੍ਹਾਂ ਘਰਾਂ ਮਾਰਿਆ ਗੇੜਾ?
ਨਾ ਹਜੇ ਨਹੀਂ।
ਹੈਂ, ਬਟਨ ਖੁੱਲ੍ਹੇ ਹੀ ਰੱਖੇ ਵੇ ਯਾਰ ਕਮੀਜ਼ ਦੇ ਹੈਂ। ਤੇ ਚਲੋ ਕੋਈ ਨਹੀਂ ਹੁੰਦਾ ਹੈ, ਕਿਉਂਕਿ ਦੇਖੋ ਇਹ ਨਾ ਡਰਾਈਵਰ ਬੰਦਾ ਹੈ ਜੀ। ਅਸੀਂ ਵੀ ਦੇਖ ਲਓ ਜੇ ਦੋ ਦਿਨ ਕੰਮ ਕਰ ਲਈਏ ਕੱਢ ਕੇ ਨਾ, ਸਾਨੂੰ ਨੀਂਦ ਦਾ ਬੜਾ ਔਖਾ ਹੁੰਦਾ। ਜੇ ਅਸੀਂ ਆਰਾਮ ਨਾ ਕਰੇ ਨਾ, ਸਰਕਾਰ ਨੇ ਵੀ ਮਜ਼ਦੂਰ ਲਈ ਨਾ ਦਸ ਘੰਟੇ ਦੀ ਰਾਤ ਹੈ ਜਿਹੜੀ ਉਹ ਰੈਸਟ ਲਈ ਦਿਆ ਵਾ, ਅਤੇ ਇੱਕ ਘੰਟਾ ਦੁਪਹਿਰ ਨੂੰ ਰੈਸਟ, ਅੱਠ ਘੰਟੇ ਡਿਊਟੀ ਹੈ। ਅਤੇ ਅਸੀਂ ਚੱਲਦੇ ਹਾਂ ਚੌਵੀ ਘੰਟੇ, ਹੈ ਕਿ ਨਹੀਂ ਪ੍ਰਿੰਸ?
ਘਰ ਆਇਆ
ਪਰੌਂਠੇ ਖਾ ਕੇ, ਚਾਹ ਪੀ ਕੇ।
ਘਰ ਆਏ ਤਾਂ ਨਹੀਂ ਜਾ ਰਿਹਾ।
ਹੂੰ
ਕਹਿੰਦਾ ਜੇ ਗੱਡੀ ਗੁੱਡੀ ਫਸ ਗਈ ਉੱਥੇ ਕੱਢਣੀ ਔਖੀ ਹੋ ਜਾਣੀ।
ਹਾਂ, ਉੱਧਰ ਜੀ ਬਾਰਿਸ਼ਾਂ ਹੋ ਰਹੀਆਂ। ਚੱਲ ਤੂੰ ਐਂ ਕਰ, ਤੈਂ ਨਹੀਂ ਜਾਣਾ, ਨਾਲੇ ਤਾਂ ਇਹ ਸੇਬ ਚਲੇ ਜਾਉਂਗੇ ਹਨੀ, ਅੱਧੇ ਕੁ ਸੇਬ ਲੈ ਕੇ ਅੱਜ ਚਾਚੇ ਨੂੰ ਬੁਲਾ ਲੈ, ਉਹਦੇ ਕੋਲ ਭੇਜ ਦੇ।
ਮੈਂ ਵੀ ਚੱਲਾਂ ਹੈਂ, ਮੈਂ ਚੱਲਾਂ, ਮੈਂ ਬਿਮਾਰ ਆ, ਮੈਂ ਤਿੰਨ ਚਾਰ ਦਿਨ ਰੈਸਟ ਕਰਿਆ
ਹਾਂ, ਇਹਨੂੰ ਲੈ ਜਾ ਉਰਾ, ਉਰਾ ਜਿੰਦਾ ਲਾ ਜਿਓ, ਠੀਕ ਹੈ ਘਰ ਨੂੰ ਬਾਈ ਪ੍ਰਿੰਸ?
ਜੀ।
ਹਾਂ, ਜਿੰਦਾ ਲਾ ਦਿਓ। ਤੇ ਗੱਲ ਇਸ ਤਰ੍ਹਾਂ ਹੈ ਵੀ ਇਹਨਾਂ ਦਾ ਕਰ ਬਾਈ ਬੰਦੋਬਸਤ ਕਰ ਮਨਜੀਤ, ਜਿਹਨੂੰ ਦੇਣੇ ਆ ਫੋਨ ਕਰ ਦੇ।
ਬਸ ਕਰਨਾ ਕਿਆ ਉਹਨੂੰ ਕਰ ਦੇ।
ਤੇ ਯਾਰ ਪੰਦਰਾਂ ਕਿੱਲੋ ਹੈ, ਪੰਜ ਕਿੱਲੋ ਤੂੰ ਰੱਖ ਲੈ, ਪੰਜ ਕਿੱਲੋ ਕੁੜੀ ਨੂੰ ਦੇ ਦੇ, ਪੰਜ ਕਿੱਲੋ ਉੱਥੇ ਭੇਜ ਦੋ ਪਹਾੜ 'ਚ। ਨਾਲੇ ਚਾਚੀ ਵੀ ਦੇਖ ਲੂਗੀ ਵੀ ਇਹ ਕਿਹੜੇ ਰੰਗ ਹੈ ਸੇਬ। ਕਹਿੰਦੀ ਮੈਂ ਤਾਂ ਪਿਆ ਤਾਂ ਲਾਗ ਜੇ ਨੂੰ, ਕਹਿੰਦੀ ਕਾਲੇ ਸੇਬ ਲਿਆਇਆ ਪ੍ਰਿੰਸ, ਇਹ ਕਿੱਥੇ ਹੁੰਨੇ? ਕਹਿੰਦੀ ਪ੍ਰਿੰਸ ਕਹਿੰਦਾ ਜਮਨਾ ਨਗਰ, ਜਮਨਾ ਨਗਰ ਹੁੰਨੇ ਕਹਿੰਦਾ ਇਹ। ਪ੍ਰਿੰਸ ਨੇ ਤਾਂ ਫੋਨ ਹੈ ਮਨਜੀਤ ਨੂੰ ਫੜਾ ਤੇ, ਕਹਿੰਦਾ ਦੇਖੀ ਦੀਦੀ ਕਿਆ ਕਰੀ, ਤਾਂ ਮੈਨੂੰ ਇਹ ਲੱਗਦਾ ਵੀ ਮੈਂ ਨੀਂਦਾ ਜਾ। ਕਹਿੰਦਾ ਉਹ ਤਾਂ ਹੋਰੇ ਚੈਨਲ ਫੜ ਗਏ ਕਹਿੰਦਾ। ਤੇ
ਕਹਿੰਦਾ ਮੰਮੀ ਐ ਪੁੱਛੀ ਕੇ ਕਾਲੇ ਸੇਬ ਕਿਹੜੇ ਹੁੰਦੇ।
ਉਹ ਵਿੱਚ ਨੂੰ ਲੱਗ ਗਿਆ ਜੀ, ਵੀਡੀਓ ਕਾਲ ਕਰੀ ਵੀ ਤੀ ਆ ਪੇਟੀ 'ਚ ਹਨੇਰਾ ਹੋਣਾ, ਥੱਲੇ ਪਈ ਤੀ ਨਾ ਉੱਥੇ ਕੂਲਰ ਕੋਲ ਪਈ ਤੀ ਹਵਾ 'ਚ, ਤਾਂ ਕਰਕੇ ਦਾ। ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ ਜੀ।
ਮੈਂ ਲਿਆਵਾਂ ਲਫਾਫਾ।
ਮਿਲ ਜੀ ਇੱਕ ਸਾਡਾ ਕੁਐਸਚਨ ਤਾਂ ਜਿਨ੍ਹਾਂ ਨੇ ਵੀ ਫੁੱਲ ਵਾਚ ਕਰਿਆ, ਦੁਬਾਰਾ ਫੇਰ ਦੱਸ ਦਿੰਦੇ ਵੀ ਇਹ ਜ਼ਿਆਦਾਤਰ ਸੇਬ ਕਸ਼ਮੀਰ 'ਚ ਅਸੀਂ ਸੁਣਿਆ ਏ ਵੀ ਕਸ਼ਮੀਰ 'ਚ ਹੁੰਨੇ, ਕਸ਼ਮੀਰੀ ਸੇਬ ਲਾਲ ਹੁੰਦਾ ਜ਼ਿਆਦਾ, ਇਹ ਕਸ਼ਮੀਰ ਕਿੰਨੀ ਦਾ ਜੀ। ਅਤੇ ਰੋਹੜੂ ਹੁੰਦਾ ਏ, ਕੁੱਲੂ ਮਨਾਲੀ ਹੁੰਦਾ ਏ, ਅਤੇ ਜੋਹੜ ਜੀ ਹੁੰਦਾ ਪਹਾੜਾਂ 'ਚ, ਮਨਜੀਤ ਉਹਨਾਂ ਦੇ ਘਰਾਂ ਲਾਗ ਬਾਗ ਹੈ। ਅਤੇ ਬਾਕੀ ਉੱਧਰ ਦੇ ਤੁਹਾਨੂੰ ਫੇਰ ਦਿਖਾਉਂਗੇ ਜੀ, ਗੋਲਡਨ ਸੇਬ ਹੁੰਦਾ ਉੱਧਰ ਤਾਂ। ਅਤੇ
ਇੰਨੀ ਇੰਨੀ ਵੀਡੀਓ ਬਣਾ ਲਈ, ਦਿਖਾਇਆ ਤਾਂ ਹੈ ਨਹੀਂ ਕਦੇ ਵੀ।
ਹਾਂ, ਉਹ ਦਿਖਾਉਂਦੇ ਨਹੀਂ ਜੀ, ਕਹਿੰਦੇ ਫਿਰ ਨਾ ਟੈਕਸ ਪੈ ਜਾਂਦਾ ਉੱਧਰ ਦੀ ਗੌਰਮੈਂਟ ਟੈਕਸ ਪਾ ਦੂਗੀ, ਤਾਂ ਕਰਕੇ ਅਸੀਂ ਉਹ ਦਿਖਾਉਂਦੇ ਨਹੀਂ ਜੀ ਤੁਹਾਨੂੰ ਬਲੋਗਾਂ ਵਿੱਚ, ਨਾ ਨੇਤਰ ਵੀਰ ਦਿਖਾਉਂਦਾ।
ਹਾਂ
ਵੀ ਹੁਣ ਆਪਣੀਆਂ ਗੱਡੀਆਂ ਵੀ ਉੱਧਰ ਨੂੰ ਰੋਹੜੂ ਨੂੰ ਚੱਲਦੀਆਂ, ਉੱਪਰ ਨੂੰ, ਉੱਪਰ ਤੇ ਥੱਲੇ ਨੂੰ ਆਉਂਦੀਆਂ, ਬਾਹਰ ਉੜੇ ਆਉਂਦੇ ਜੀ ਸੇਬ ਬਸ ਇੱਧਰ ਨੂੰ ਆਪਣੇ ਛੱਬੀ ਦੀ ਮੰਡੀ ਨੂੰ, ਤਾਂ ਕਰਕੇ ਚੰਡੀਗੜ੍ਹ ਨੂੰ ਉਹ ਆਉਂਗੇ ਜੀ। ਅਜੇ ਉਹ ਚੱਲਣੇ ਜੀ ਗਿਆਰ੍ਹਵੇਂ ਮੀਆਂ ਦੀਵਾਲੀ ਤੇ ਬਾਅਦ ਚੱਲਣੇ ਉਹ ਸੇਬ।
ਵੈਸੇ ਜੇ ਉੱਥੇ ਵੀ ਹੋ ਸਕਦੀ ਹੈ ਹਨਾ, ਮੈਂ ਕਹਿੰਦੀ ਜੇ ਲਾ ਲੂ ਲਵੇ ਹਨਾ ਬੂਟੇ।
ਹਾਂ, ਉੱਥੇ ਤਾਂ ਆਦਾ ਨਹੀਂ ਛੱਡਦੇ ਮਿਰਚਾਂ ਬਾਂਦਰ, ਤੇਰੇ ਸੇਬ ਰਹਿ ਜੂਗੇ ਉੱਥੇ।
ਗੱਲਾਂ ਦੇ ਕਿਹੜੀਆਂ ਕਰਦੀ ਐ।
ਉਹ ਸੱਚੀ ਗੱਲ ਹੈ ਫਿਰ ਹਨਾ, ਫਿਰ ਉਧਰ ਕੁੱਲੂ ਮਨਾਲੀ ਨੂੰ ਮੈਂ ਕਿਸ ਤਰ੍ਹਾਂ ਬਚ ਜਾਂਦੇ ਆ ਸੇਬ
ਦੇਖ ਲਓ ਜੀ, ਤੁਹਾਨੂੰ ਕਿਸ ਤਰ੍ਹਾਂ ਫੀਲ ਹੋ ਰਿਹਾ ਜੀ ਇੰਨੇ ਸੇਬਾਂ 'ਚ, ਅਜੇ ਤਾਂ ਪੇਟੀ ਨਹੀਂ ਅੱਧੀ ਖੋਲੀ ਅਸੀਂ।
ਹਨਾ? ਉਧਰ ਨਹੀਂ ਬੰਦ ਹੈਗੇ।
ਤੇ ਚਲੋ ਠੀਕ ਹੈ ਜੀ, ਸਾਡੇ ਵੱਲੋਂ ਸਤਿ ਸ੍ਰੀ ਅਕਾਲ। ਹੁੰਦੇ ਨਹੀਂ ਉੱਧਰ, ਇਹਨਾਂ ਨੂੰ ਬਰਫੀਲਾ ਏਰੀਆ ਚਾਹੀਦਾ। ਹੁਣ ਦੇਖ, ਹੁਣ ਤੇ ਹੋਣ ਲੱਗ ਗਿਆ ਉੱਧਰ, ਬਰਫ਼ ਜੀ ਜਮੀ ਵੀ ਐ ਉੱਪਰ। ਮਨਾਲੀ ਕਿ ਨਹੀਂ ਹੈਗੀ ਬਈ ਬਰਫੀ? ਇਹ ਬਰਫੀਲੇ ਪਹਾੜ ਹੈਗੇ ਏਰੀਆ ਉੱਧਰ ਬਾ ਫੇਰ ਖੇਤੀ ਉੱਧਰ ਤਾਂ ਹੀ ਸੇਬ ਦੀ ਹੈ।
ਹਾਂਜੀ। ਹਾਂਜੀ।
ਰੋਹੜੂ, ਮਨਾਲੀ, ਹੋਰ ਬਾਈ ਕੁੱਲੂ, ਹੋਰ ਕਿੱਥੇ ਹੈ?
ਹਾਂਜੀ।
ਸ਼੍ਰੀਨਗਰ।
ਸ਼੍ਰੀਨਗਰ ਹੈ।
ਹਾਂਜੀ।
ਸ਼੍ਰੀਨਗਰ ਇੱਧਰ ਹੀ ਪੈ ਜਾਂਦਾ ਆਪਣੇ ਪਹਾੜਾਂ ਦੇ ਉੱਪਰ ਨੂੰ।
ਇੱਧਰ ਆ ਜੰਮੂ ਦੇ।
ਲੇਹ ਲਦਾਖ ਤਾਂ ਇੱਧਰ ਹੀ ਨੂੰ ਹੈ ਨਾ?
ਹਾਂਜੀ।
ਇਹਦਾ ਉਹ।
ਲੇਹ ਵੀ ਮਨਾਲੀ ਤੇ ਅੱਗੇ ਨੂੰ ਪੈਂਦਾ ਲੇਹ।
ਅੱਛਾ, ਮਨਾਲੀ ਦੇ ਅੱਗੇ ਪੈਂਦੇ ਲੇਹ ਲਦਾਖ ਹੈ ਬਾ, ਫਿਰ ਉੱਧਰ ਨੂੰ ਜ਼ਿਆਦਾ ਹੁੰਦਾ ਸੇਬ ਇਹ। ਲਓ ਜੀ, ਮਨਜੀਤ ਨੇ ਤਾਂ ਕੰਮ ਸ਼ੁਰੂ ਕਰਤਿਆ ਖੇਲਣੇ ਦਾ, ਐ ਨਹੀਂ ਪਤਾ ਇਹਨਾਂ ਹੁਣ ਬੋਲਾਂ ਵੀ ਬਣਾ ਲੈਣੀਆਂ ਇਹਦੀਆਂ। ਬੈਟ ਇਹਨਾਂ ਕੋਲ ਹੈ ਹੀ ਆ। ਚਲੋ ਆਪਾਂ ਹੁਣ ਵੀਡੀਓ ਬੰਦ ਕਰਦੇ ਹਾਂ, ਆਪਣਾ ਬਲੌਗ ਇੱਥੇ ਤੱਕ ਤਾਂ। ਮਿਲਦੇ ਹਾਂ ਜੀ ਕੱਲ੍ਹ ਕਿਸੇ ਨਵੇਂ ਬਲੌਗ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ।